ਮਨ ਹੀ ਮਨ ਸੋਚਿਆ, ਬਾਨੋ, ਤੂੰ ਇਹਨੂੰ ਖੰਜਰ ਨਾਲ ਮਾਰਨ ਨੂੰ ਫਿਰਦੀ ਆ, ਇਹ ਤੇ ਸੁਲੇਮਾਨੀ ਤਲਵਾਰ ਨਾਲ ਵੀ ਨਹੀਂ ਮਰਨਾ ਜਿੱਡਾ ਇਹ ਜਵਾਨ ਆ। ਪਰ ਸ਼ਾਤਰ ਦਿਮਾਗ ਸੀ ਨਾ, ਦਿਮਾਗ ਵਰਤ ਗਈ। ਉਹਨੇ ਸੋਚਿਆ, ਐਦਾਂ ਨਹੀਂ ਤੇ ਦੂਜੇ ਤਰੀਕੇ ਨਾਲ ਮਾਰ ਦੇਣਾ ਮੈਂ। ਹਰੀ ਸਿੰਘ ਨਲੂਏ ਨੂੰ ਆਵਾਜ਼ ਮਾਰ ਕੇ ਕਹਿੰਦੀ, ਸਰਦਾਰਾ, ਸੱਚ ਦੱਸਾਂ, ਆਹ ਵੇਖ ਮੈਂ ਖੰਜਰ ਲੁਕਾ ਕੇ ਲਿਆਈ ਆਂ। ਇਹ ਖੰਜਰ ਧੋਖੇ ਨਾਲ ਮੈਂ ਤੇਰੀ ਛਾਤੀ 'ਚ ਮਾਰਨਾ ਸੀ, ਪਰ ਤੇਰੇ ਵਰਗਾ ਜਵਾਨ, ਤੇਰੇ ਵਰਗਾ ਸੋਹਣਾ, ਤੇਰੇ ਵਰਗਾ ਬਹਾਦਰ ਸਦੀਆਂ 'ਚ ਕਿਤੇ ਇੱਕ ਅੱਧਾ ਪੈਦਾ ਹੁੰਦਾ ਵਾ। ਹੁਣ ਮੈਂ ਤੈਨੂੰ ਮਾਰਨਾ ਨਹੀਂ ਆ, ਮੈਂ ਤੇਰੇ ਕੋਲੋਂ ਕੁਝ ਮੰਗਣ ਲੱਗੀ ਆ, ਮੈਂ ਦੁਸ਼ਮਣ ਤੇਰੇ ਦੀ ਭੈਣ ਆ। ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਦੇਵੀ, ਜੇ ਮੇਰੇ ਵੱਸ 'ਚ ਹੋਇਆ ਤੇ ਮੈਂ ਜ਼ਰੂਰ ਦਊਂਗਾ, ਮੰਗ ਕੀ ਚਾਹੁੰਦੀ ਆ? ਬਾਨੋ ਬਹੁਤ ਵੱਡਾ ਪੱਤਾ ਖੇਡਣ ਲੱਗੀ ਸੀ। ਬਾਨੋ ਕਹਿੰਦੀ, ਸਰਦਾਰਾ, ਆਈ ਤੇ ਮੈਂ ਤੈਨੂੰ ਮਾਰਨ ਆ, ਪਰ ਮੈਂ ਮਾਰਨ ਦਾ ਆਪਣਾ ਕੰਮ ਬਦਲ ਦਿੱਤਾ ਵਾ। ਮੈਂ ਚਾਹੁੰਦੀ ਆ ਤੂੰ ਮੇਰੇ ਨਾਲ ਨਿਕਾਹ ਕਰੇਂ ਚਾ ਨਾ ਕਰੇਂ, ਯਾਨੀ ਕਿ ਤੂੰ ਮੇਰੇ ਨਾਲ ਵਿਆਹ ਕਰਾਵੇਂ ਚਾ ਨਾ ਕਰਾਵੇਂ, ਮੇਰੇ ਮਨ ਦੀ ਇੱਕ ਰੀਝ ਆ, ਮੇਰੀ ਕੁੱਖ ਤੋਂ ਇੱਕ ਪੁੱਤ ਜੰਮਣਾ ਚਾਹੀਦਾ ਵਾ, ਹੋਵੇ ਤੇਰਾ। ਬਾਨੋ ਬਹੁਤ ਕੁਝ ਮੰਗ ਚੁੱਕੀ ਸੀ। ਸਾਹਮਣੇ ਵੀ ਸਰਦਾਰ ਹਰੀ ਸਿੰਘ ਨਲੂਆ ਸੀ। ਕਹਿੰਦਾ, ਦੇਵੀ, ਕੱਲ੍ਹ ਆਵੀਂ। ਅਗਲੇ ਦਿਨ ਬਾਨੋ ਆਈ ਤੇ ਬਾਨੋ ਦੇ ਮਨ 'ਚ ਚਾਅ ਇਹ ਸੀ ਕਿ ਇਹਨੇ ਮੇਰਾ ਸੁਹੱਪਣ ਵੇਖ ਕੇ ਮੇਰੇ ਗੁੱਟ ਨੂੰ ਹੱਥ ਪਾਉਣਾ ਵਾ, ਮੈਂ ਰੌਲਾ ਇੰਨਾ ਪਾ ਦੇਣਾ ਵਾ, ਇਹਨੂੰ ਮਾਰਨ ਦੀ ਲੋੜ ਨਹੀਂ ਪੈਣੀ, ਇਹਨੂੰ ਇਹਦੇ ਬੰਦਿਆਂ ਨੇ ਕੁੱਟ-ਕੁੱਟ ਕੇ ਮਾਰ ਦੇਣਾ ਵਾ, ਕਿਉਂਕਿ ਸਿੱਖ ਹਰ ਚੀਜ਼ ਜਰ ਸਕਦੇ ਪਰ ਆਹ ਚੀਜ਼ ਨਹੀਂ ਜਰ ਸਕਦੇ। ਪਰ ਬਾਨੋ ਦੀ ਜਾਣੇ ਬਲਾ ਵੀ ਤੂੰ ਹਰੀ ਸਿੰਘ ਨਲੂਏ ਕੋਲ ਆਈ ਆ। ਸਾਹਮਣੇ ਹਰੀ ਸਿੰਘ ਨਲੂਆ ਖਲੋਤਾ, ਬਾਨੋ ਆਈ, ਹਰੀ ਸਿੰਘ ਨਲੂਆ ਪਾਸੇ ਹੋ ਕੇ ਖਲੋ ਗਿਆ। ਆਵਾਜ਼ ਮਾਰ ਕੇ ਕਹਿੰਦਾ, ਦੇਵੀ, ਆਓ ਪਲੰਘ ਤੇ ਬਹਿ ਜਾ ਜਾ ਕੇ। ਬਾਨੋ ਤੁਰੀ, ਪਲੰਘ ਤੇ ਜਾ ਕੇ ਬਹਿ ਗਈ। ਸਰਦਾਰ ਹਰੀ ਸਿੰਘ ਨਲੂਆ ਦੇ ਕੋਲ ਆਇਆ, ਗੋਡਿਆਂ ਭਾਰ ਹੋ ਗਿਆ ਤੇ ਗੋਡਿਆਂ ਭਾਰ ਹੋ ਕੇ ਤੇ ਬਾਨੋ ਵੱਲ ਵੇਖ ਕੇ ਕਹਿੰਦਾ, ਤੂੰ ਚਾਹੁੰਦੀ ਆ ਨਾ ਵੀ ਤੇਰੀ ਗੋਦ ਵਿੱਚ ਮੇਰੇ ਵਰਗਾ ਪੁੱਤ ਖੇਡੇ, ਤੂੰ ਇਹੋ ਚਾਹੁੰਦੀ ਏ ਨਾ? ਬਾਨੋ ਨੇ ਆਖਿਆ, ਹਾਂ, ਮੈਂ ਚਾਹੁੰਦੀ ਆ ਮੇਰੀ ਗੋਦ ਅੰਦਰ ਤੇਰੇ ਵਰਗਾ ਪੁੱਤ ਖੇਡੇ। ਤੇ ਕਹਿੰਦੇ ਸਰਦਾਰ ਹਰੀ ਸਿੰਘ ਨਲੂਏ ਨੇ ਬਾਨੋ ਦੀ ਗੋਦੀ 'ਚ ਆਪਣਾ ਸਿਰ ਰੱਖ ਕੇ ਆਖਿਆ, ਜਾ, ਅੱਜ ਤੋਂ ਬਾਅਦ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਧਰਮ ਦਾ ਪੁੱਤ। ਜਿੱਦਾਂ ਮਾਂ ਆਪਣੇ ਪੁੱਤ ਨਾਲ ਪਿਆਰ ਕਰਦੀ ਆ, ਕਰ ਆਪਣੇ ਪੁੱਤ ਨਾਲ ਪਿਆਰ। ਹਰੀ ਸਿੰਘ ਨਲੂਏ ਤੋਂ ਉਮਰ 'ਚ ਛੋਟੀ ਸੀ, ਧੱਕਾ ਮਾਰ ਕੇ ਉੱਠੀ, ਚੀਕਾਂ ਮਾਰਦੀ ਭੱਜ ਗਈ। ਜ਼ਬਾਰ ਖਾਨ ਨੂੰ ਜਾ ਕੇ ਕਹਿੰਦੀ, ਵੀਰ ਮੇਰਿਆ, ਧੋਖੇ ਨਾਲ ਮਾਰ ਲਓ ਤੇ 100 ਵਾਰੀ ਮਾਰ ਲਓ, ਪਰ ਹਰੀ ਸਿੰਘ ਨਲੂਏ ਨੂੰ ਮਾਰਨ ਵਾਲੀ ਦੁਨੀਆ ਤੇ ਤਾਕਤ ਕੋਈ ਜੰਮੀ ਨਹੀਂ ਅਜੇ ਤੱਕ। ਇਹ ਉਸ ਸਰਦਾਰ ਦੀ ਬਾਤ ਆ।